ਤੇ ਇਹ ਬੇਟੇ ਮੇਰੇ ਨੇ ਨਾ, ਉਹ ਸਿੱਖੀ ਨੂੰ ਬਿਲੋਂਗ ਕਰਦਾ। ਤੇ ਉਹਨਾਂ ਨੇ, ਹਾਂਜੀ ਮੇਰੇ, ਹਾਂਜੀ, ਤੇ ਇਹ ਨਸ਼ੇ ਵੇਚਦੇ ਆ।
ਉਹ ਸਿੱਖੀ ਨੂੰ ਬਿਲੋਂਗ ਹੈ, ਤੁਹਾਡਾ ਬੇਟਾ ਸਿੱਖੀ ਨੂੰ ਬਿਲੋਂਗ? ਅੱਛਾ ਜੀ।
ਉਹ ਨਸ਼ੇ ਵੇਚਣ ਤੋਂ ਇਹ ਕਾਰਨ ਡੱਕਿਆ ਉਹਨਾਂ ਨੂੰ।
ਤੁਹਾਡੇ ਬੇਟੇ ਨੇ ਰੋਕਿਆ ਕਿ ਨਸ਼ੇ?
ਰੋਕਿਆ ਵੀ ਤੁਸੀਂ ਬੰਦਿਆਂ ਨੂੰ, ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ, ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ।
ਹਾਂ, ਮਤਲਬ ਦੂਸਰੇ ਬੰਦਿਆਂ ਨੇ ਤੁਹਾਡੇ ਬੇਟੇ ਤੇ ਗੋਲੀਆਂ ਗਾਲੀਆਂ ਚਲਾਈਆਂ ਤੇ ਕੁੱਟਿਆ।
ਤੇ ਉਹਨਾਂ ਨੇ ਮਤਲਬ, ਹਾਂਜੀ ਹਾਂਜੀ, ਉਹ ਗਲ ਪਏ, ਉਹ ਗਲ ਪਏ ਉਹਨਾਂ ਦੇ, ਮੇਰੇ ਵੀ ਨਾਲ ਗਲ ਪਏ।
ਹਾਂਜੀ, ਬੜੀ ਮੁਸ਼ਕਲ ਬਚੀ ਉਹ।
ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਹੀ ਤੇ ਅਸੀਂ ਦੋਵੇਂ ਮਾਂ ਪੁੱਤ ਉੱਥੇ ਮਸਾਂ ਬਚੇ ਆ।
ਜੀ ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ, ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ।
ਹਾਂਜੀ।
ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
ਹਾਂਜੀ। ਪੁਲਿਸ ਨੂੰ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਰਾਤੀ 2 ਵਜੇ ਕੰਪਲੇਨ ਕਰਕੇ ਆਂਦੇ, ਕੰਪਲੇਨ ਤੁਹਾਡੀ ਤਾਂ ਲਿਖਣੀ, ਮੁੰਡੇ ਨਾਲ ਲੈ ਕੇ ਆਓ, ਫਿਰ ਤੁਹਾਡੀ ਕੰਪਲੇਨ ਲਿਖਣੀ ਹੈ।
ਭਾਜੀ, ਮੇਰਾ ਨਾਮ ਮਨਜੀਤ ਕੌਰ, ਮੁਸਤਾਬਾਦ ਦੇ ਰਹਿਣ ਵਾਲੇ, ਮੇਨ ਬਾਜ਼ਾਰ।
ਹਾਂਜੀ।
ਤੇ ਭਾਜੀ, ਅਸੀਂ ਉੱਥੇ ਮਾਂ ਪੁੱਤ ਉੱਥੇ ਖਲੋਤੇ ਬਾਜ਼ਾਰ 'ਚ ਤੇ ਇਹ ਬੇਟੇ ਮੇਰੇ ਨੇ ਨਾ, ਉਹ ਸਿੱਖੀ ਨੂੰ ਬਿਲੋਂਗ ਕਰਦਾ। ਤੇ ਉਹਨਾਂ ਨੇ, ਹਾਂਜੀ ਮੇਰੇ, ਹਾਂਜੀ, ਤੇ ਇਹ ਨਸ਼ੇ ਵੇਚਦੇ ਆ।
ਉਹ ਸਿੱਖੀ ਨੂੰ ਬਿਲੋਂਗ ਹੈ, ਤੁਹਾਡਾ ਬੇਟਾ ਸਿੱਖੀ ਨੂੰ ਬਿਲੋਂਗ? ਅੱਛਾ ਜੀ।
ਉਹ ਨਸ਼ੇ ਵੇਚਣ ਤੋਂ ਇਹ ਕਾਰਨ ਡੱਕਿਆ ਉਹਨਾਂ ਨੂੰ।
ਤੁਹਾਡੇ ਬੇਟੇ ਨੇ ਰੋਕਿਆ ਕਿ ਨਸ਼ੇ?
ਰੋਕਿਆ ਵੀ ਤੁਸੀਂ ਬੰਦਿਆਂ ਨੂੰ, ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ, ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ।
ਹਾਂ, ਮਤਲਬ ਦੂਸਰੇ ਬੰਦਿਆਂ ਨੇ ਤੁਹਾਡੇ ਬੇਟੇ ਤੇ ਗੋਲੀਆਂ ਗਾਲੀਆਂ ਚਲਾਈਆਂ ਤੇ ਕੁੱਟਿਆ।
ਤੇ ਉਹਨਾਂ ਨੇ ਮਤਲਬ, ਹਾਂਜੀ ਹਾਂਜੀ, ਉਹ ਗਲ ਪਏ, ਉਹ ਗਲ ਪਏ ਉਹਨਾਂ ਦੇ, ਮੇਰੇ ਵੀ ਨਾਲ ਗਲ ਪਏ।
ਹਾਂਜੀ, ਬੜੀ ਮੁਸ਼ਕਲ ਬਚੀ ਉਹ।
ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਹੀ ਤੇ ਅਸੀਂ ਦੋਵੇਂ ਮਾਂ ਪੁੱਤ ਉੱਥੇ ਮਸਾਂ ਬਚੇ ਆ ਵੀ
ਤੁਹਾਡੇ ਕਹਿਣ ਦਾ ਨਸ਼ੇ ਰੋਕਣ ਤੋਂ ਕਿਤੇ ਉਹਨਾਂ ਨੇ ਗੋਲੀਆਂ ਚਲਾਈਆਂ ਜੀ।
ਤੇ ਗੋਲੀਆਂ ਚਲਾਈਆਂ।
ਕਿੰਨੇ ਕੁ ਬੰਦੇ ਸੀ ਟੋਟਲ ਜੀ?
ਉਹ ਹੈਗੇ ਜੇ 10-15 ਜਾਣੇ। ਕੋਈ ਨਹੀਂ ਸੁਣਾਈ ਕੀਤੀ ਪੁਲਿਸ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਅਸੀਂ ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਤੇ ਲੜਾਈ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਅਸੀਂ ਰਾਤ ਪੁਲਿਸ ਨੂੰ ਕਾਲ ਕੀਤੀ, ਜਦੋਂ ਲੜਾਈ ਹੋਣ ਡਈ ਨਾ, ਉਸੇ ਵੇਲੇ ਅਸੀਂ ਦੋ ਤਿੰਨ ਵਾਰ ਉਹਨਾਂ ਨੂੰ ਕਾਲ ਕੀਤੀ, ਉਹ ਨਹੀਂ ਆਏ।
ਕੀ ਸਮਝਦੇ, ਕਿਉਂ ਨਹੀਂ ਆਏ ਪੁਲਿਸ ਵਾਲੇ ਜੀ?
ਇਹ ਹੁਣ ਅਸੀਂ ਨਹੀਂ ਜਾਣਦੇ ਕਿ ਵੀ ਇਹਨਾਂ ਨੇ ਮਤਲਬ ਕੋਈ ਪੈਸੇ ਦਾ ਹਿਸਾਬ ਕਿਤਾਬ ਆ ਕਿ ਕੀ ਹਿਸਾਬ ਆ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਬੰਦਿਆਂ ਦੇ ਜਿਨ੍ਹਾਂ ਨੇ?
ਹਾਂਜੀ ਹਾਂਜੀ, ਇਹਨਾਂ ਨੇ ਪਹਿਲਾਂ ਵੀ, ਇਹਨਾਂ ਨੇ ਏਦਾਂ ਗੋਲੀ ਦੇ, ਨਸ਼ਿਆਂ ਦਾ, ਗੋਲੀ ਦਾ ਇਹਨਾਂ ਨੇ ਪਹਿਲਾਂ ਵੀ ਹੈਗਾ।
ਜੇਲ੍ਹ 'ਚ ਦੋ ਦੋ ਤਿੰਨ ਤਿੰਨ ਸਾਲ ਕੱਟ ਕੇ ਆਏ।
ਮੇਰੇ ਨਾਲ ਤੇ ਕੀ ਗੱਲ ਹੋਈ ਸਾਰੀ?
ਅੱਛਾ ਭਾਈ, ਮੇਰਾ ਨਾਮ ਬਲਵਿੰਦਰ ਕੌਰ ਹੈ, ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਆ।
ਹਾਂਜੀ, ਕੀ ਗੱਲ ਹੋਈ ਅੱਜ ਸਾਰੇ ਇਲਾਕਾ ਇਕੱਠਾ ਹੋਇਆ, ਕੀ ਗੱਲ ਹੋਈ?
ਹਾਂਜੀ, ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ, ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ।
ਹਾਂਜੀ।
ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
ਹਾਂਜੀ। ਕਿੰਨੇ ਬੰਦੇ ਆਏ ਸੀ ਜੀ?
ਬੰਦੇ ਤੇ ਪੰਜ ਤੇ ਹੀ ਪਛਾਣ ਚ ਕਰਦੇ, ਬਾਕੀ ਸਾਨੂੰ ਨਹੀਂ ਪਤਾ। ਵਾ ਹੈਗੇ 8 10 9 10 11 ਵਜੇ ਦਾ ਟਾਈਮ ਸੀ, ਇਹਦੇ ਵਿੱਚ ਵਿੱਚ ਟਾਈਮ ਤੇ ਵੇਖਿਆ ਨੀ।
ਲੜ ਲੈ ਗਿਆ।
ਪੁਲਿਸ ਨੂੰ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਰਾਤੀ 2 ਵਜੇ ਕੰਪਲੇਨ ਕਰਕੇ ਆਂਦੇ, ਕੰਪਲੇਨ ਤੁਹਾਡੀ ਤਾਂ ਲਿਖਣੀ, ਮੁੰਡੇ ਨਾਲ ਲੈ ਕੇ ਆਓ, ਫਿਰ ਤੁਹਾਡੀ ਕੰਪਲੇਨ ਲਿਖਣੀ ਹੈ। ਫਿਰ ਹਾਂਜੀ, ਲਿਖਵਾਈ ਗਈ।
ਹਾਂਜੀ, ਹੁਣ ਤੁਹਾਡੇ ਕੰਪਲੇਂਟ ਲਿਖਵਾਈ ਗਈ ਹੁਣ? ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਗੋਲੀ ਵਗੈਰਾ ਚਲਾਈ?
ਪੁਲਿਸ ਨੂੰ ਬੁਲਾਇਆ ਸੀ ਦੋ ਤਿੰਨ ਵਾਰ, ਫੋਨ ਕੀਤੇ, ਆਏ ਨਹੀਂ ਪਰ।
ਪੁਲਿਸ ਨੂੰ ਰਾਤ ਦੋ ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ। ਉਹ ਆਏ, ਉਹਨਾਂ ਦੀ ਸੁਣ ਕੇ ਚਲੇ ਗਏ, ਸਾਡੇ ਵੱਲ ਕੋਈ ਨਹੀਂ ਆਇਆ। ਨਾ ਅੱਗੇ ਰਵਿਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ, ਨਾ ਉੱਥੇ ਹੀ ਆਇਆ ਕੋਈ।
ਉੱਥੇ ਨਹੀਂ ਆਏ ਉਹ।
ਹਾਂਜੀ।
ਇਹਨਾਂ ਦੇ ਫਿਰ ਉਹਨਾਂ ਨੇ ਹੱਥੀਂ ਪੈ ਕੇ ਕੱਪੜੇ ਕੁੱਪੜੇ ਵੀ ਪਾੜੇ, ਵਾਲ ਵੂਲ ਵੀ ਬਥੇਰੇ ਖੋਹੇ। ਇਹਨਾਂ ਦਾ ਘਰ ਉਧਰ, ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਲੜਾਈ ਹੋਈ ਦੀ ਉੱਥੇ।
ਨਾਮ ਕੀ ਉਹਨਾਂ ਦਾ?
ਜਿਨ੍ਹਾਂ ਨੇ ਇਹ ਕੀਤੀਆਂ?
ਨਾ ਭਾਜੀ, ਉਹਨਾਂ ਨੂੰ ਜਾਣਦੇ ਨਹੀਂ ਹੁਣ ਹੈਗੇ ਤੇ ਮੋਨੂ ਕੁਲਚਿਆਂ ਵਾਲਾ ਇੱਕ ਤੇ ਕਹਿੰਦੇ ਇੱਕ ਉਹਦਾ ਭਰਾ ਰੋਹ ਲਾਉਂਦਾ ਅੱਡੇ ਤੇ।
ਮੋਨੂ ਕੁਲਚੇ ਵਾਲਾ ਵਾਦਾ ਜੇਲ੍ਹ 'ਚ ਵੀ ਰਿਹਾ ਸਮਾਨ।
ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ, ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚਿਆਂ ਵਾਲੇ ਨੂੰ।
ਕੋਈ ਗੋਲੀਆਂ ਵਗੈਰਾ ਵੀ ਚਲੀਆਂ?
ਚੱਲੀਆਂ, ਚਾਰ ਪਿਸਤੌਲ ਹੀ ਉਹਨਾਂ ਕੋਲੋਂ।
ਤੇ ਕੋਈ ਕਿਰਪਾਨਾਂ ਵਗੈਰਾ ਵੀ ਚਲੀਆਂ? ਕਿਰਪਾਨਾਂ?
ਹਾਂਜੀ, ਕਿਰਪਾਨਾਂ ਵੀ ਚੱਲੀਆਂ।
ਹੁਣ ਕੀ ਮੰਗ ਕੀ ਕਰਦੇ ਹੋ? ਕਿੰਨੇ ਕੁ ਬੰਦੇ ਨੇ?
ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਸੋ ਨਸ਼ਾ ਮੁੱਕਣਾ ਚਾਹੀਦਾ।
ਉਹਨਾਂ ਦੇ ਅੱਗੇ ਵੀ ਕੋਈ ਪਰਚੇ ਦਰਜ ਹੈਗੇ ਉਹਨਾਂ ਦੇ?
ਉਹਨਾਂ ਦੇ ਪਹਿਲੇ ਵੀ ਪਰਚੇ ਜਿਨ੍ਹਾਂ ਦੇ?
ਹੈਗੇ ਜੀ, ਉਹ ਬਦਮਾਸ਼ੀ ਕਰਦੇ ਪੂਰੀ ਪਿੰਡ 'ਚ।
ਬਦਮਾਸ਼ ਹੈਗੇ, ਪਰਚੇ ਜੇਲ੍ਹ 'ਚ ਵਿੱਚ ਰਹੇ ਆ।
ਹੁਣ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ? ਅੱਜ ਸਵੇਰੇ ਵੀ ਮੌਕੇ ਤੇ ਪੁਲਿਸ ਆਈ।
ਟੀਟੂ ਹੋ ਗਿਆ ਮੋਨੂ।
ਪੁਲਿਸ ਆਈ ਮੌਕੇ ਤੇ, ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲ ਦੇ ਕਿੱਥੇ, ਕਦੀ ਕਿਸੇ ਨੂੰ ਫੜ ਕੇ ਲਈ ਜਾਂਦੇ, ਕਹਿੰਦੇ ਜਨਾਨੀਆਂ ਚੱਲੋ, ਨਹੀਂ ਨਾਲ ਬੰਦਿਆਂ ਕੀ ਜਾਂ ਉਹਨਾਂ ਦੀਆਂ ਵੀ ਜਨਾਨੀਆਂ ਫੜਨ, ਅਸੀਂ ਵੀ ਨਾਲ ਚੱਲ ਜਾਂਗੇ।
ਸਮਝਦੇ ਕਿ ਪੁਲਿਸ ਧੱਕਾ ਕਰ ਰਹੀ ਹੈ?
ਧੱਕਾ ਕਰ ਰਹੀ ਨਹੀਂ, ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣ, ਅਸੀਂ ਵੀ ਨਾਲ ਚੱਲਾਂਗੇ, ਅਸੀਂ
ਕਾ ਹੋ ਰਹੀ ਆ।
ਅਸੀਂ ਵੀ ਚੱਲ ਜਾਂਦੇ ਆ, ਉਹਨਾਂ ਨੂੰ ਵੀ ਲੈ ਆਉਣਾ, ਅਸੀਂ ਵੀ ਚੱਲ ਜਾਂਦੇ।
ਇਕੱਲੀਆਂ ਕਿੱਦਾਂ ਚੱਲ ਜੇ? ਉਹਨਾਂ ਵੱਲੋਂ ਪੈਸੇ ਚੱਲ ਗਏ, ਰਾਤੀ ਗੋਲੀ ਦਾ ਸਾਰਾ ਮਹੱਲਾ ਮੁੱਕਰ ਗਿਆ ਤੇ ਕੈਮਰੇ ਖਲੋਣ, ਗੋਲੀ ਰਾਤੀ ਚੱਲੀ, ਉਹਨਾਂ ਕੋਲ ਚਾਰ ਪਿਸਤੌਲ ਸੀ।
ਅਗਲੇ ਪਿਸਤੌਲਾ ਲੈ ਕੇ ਆਏ, ਬਦਮਾਸ਼ੀ ਵੀ ਪੂਰੀ ਕੀਤੀ।
ਅੱਛਾ ਜੀ, ਮਤਲਬ ਟੋਟਲ 8 ਤੋਂ 10 ਬੰਦੇ ਹੈਗੇ ਜਿਨ੍ਹਾਂ ਨੇ?
ਹਾਂਜੀ, ਜਾਣੀ ਕਿ ਪੰਜ ਕਈ 50 ਚ 15 20 ਜਾਣੇ ਹੈਗੇ।
15 15।
ਰਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ, ਉਹਦੇ ਬਾਰੇ ਤੇ ਕੀ ਕਹਿਣਾ?
ਸਰ, ਰਾਤ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਮਾਰਨਿੰਗ ਪੀਸੀਆਰ ਤੇ ਚੱਲਦਾ।
ਹਾਂਜੀ ਹਾਂਜੀ।
ਥਾਣੇ ਬੀਜ ਨਗਰ ਚੌਂਕੀ ਵੱਲੋਂ ਮੇਰੀ ਪੀਸੀਆਰ ਤੇ ਡਿਊਟੀ ਆ, ਤਾਂ ਮੈਂ ਇਹਨਾਂ ਨਾਲ ਆਇਆ ਸਟਾਫ ਨਾਲ, ਤੇ ਹੁਣ ਆ ਕੇ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ, ਜੋ ਅੱਗੇ ਲੋਕੇਸ਼ਨ ਹੋਊਗੀ ਉਸ ਹਿਸਾਬ ਨਾਲ ਕਰਾਂਗੇ।
ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ, ਖੋਲ ਵੀ ਜਿਹੜੇ ਤੁਹਾਨੂੰ ਦੇ ਦਿੱਤੇ ਗਏ ਨੇ।
ਆਹ ਖੋਲ ਹੁਣ ਇੱਕ ਇੱਥੋਂ ਆਪਾਂ ਚੈੱਕ ਕੀਤਾ, ਇੱਕ ਖੋਲ ਤੇ ਇੱਕ ਸਿੱਕਾ ਮਿਲਿਆ ਵਾ ਪਿਸਟਲ ਦਾ, ਰਿਵਾਲਵਰ ਦਾ, ਉਹ ਆਪਾਂ ਲੈ ਲਿਆ ਕਬਜ਼ੇ 'ਚ।
ਹਾਂਜੀ ਹਾਂਜੀ।
ਬਾਕੀ ਅਗਲੀ ਤਫਤੀਸ਼ ਚੱਲ ਰਹੀ ਆ, ਕੈਮਰੇ ਵਗੈਰਾ ਚੈੱਕ ਕਰਾਂਗੇ।
ਕਾਰਵਾਈ ਇਹਨਾਂ ਦੇ ਕੀਤੀ ਜਾਊਗੀ ਨਸ਼ੇ ਤੋਂ? ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ।
ਸਰ, ਜੋ ਮੌਕੇ ਤੇ ਸਹੀ ਕਾਰਵਾਈ ਹੋਊਗੀ ਉਹ ਕਾਰਵਾਈ ਕਰਨੀ ਪਊਗੀ। ਜੋ ਸਾਨੂੰ ਐਵੀਡੈਂਸ ਮਿਲੂਗੀ ਉਹਦੇ ਮੁਤਾਬਕ ਕਾਰਵਾਈ, ਜੋ ਜੋ ਵੀ ਦੋਸ਼ੀ ਆਇਆ ਉਹ 'ਤੇ ਕਾਰਵਾਈ ਕੀਤੀ ਜਾਊ।
ਇਹ ਵੀ ਸਾਹਮਣੇ ਆਇਆ ਵੀ ਉਹਨਾਂ ਦੇ ਤਾਂ ਪਹਿਲਾਂ ਵੀ ਕੋਈ ਪਰਚੇ ਦਰਜ ਸੀ ਉਹਨਾਂ ਉੱਤੇ।
ਇਹ ਸਰ ਚਲੋ ਮੈਂ ਤਾਂ ਪਿਸਤਾ ਸਰ ਪਹਿਲਾਂ ਬੇਨਤੀ ਕੀਤੀ, ਮੈਂ ਪੀਸੀਆਰ ਤੇ ਚੱਲਦਾ, ਉਹ ਥਾਣੇ 'ਚੋਂ ਰਿਕਾਰਡ ਕਢਾ ਕੇ ਵੈਰੀਫਾਈ ਕੀਤਾ ਜਾਊਗਾ। ਜਿੰਨੇ ਵੀ ਇਹਨਾਂ ਦੇ ਪਰਚੇ ਰਜਿਸਟਰ ਹੈਗੇ ਜਾਂ ਕਿੱਦਾਂ ਹੈਗੇ, ਕ੍ਰਿਮੀਨਲ ਬੰਦੇ ਕੀ ਹੈਗੇ, ਉਹ ਸਾਰਾ ਇਹਨਾਂ ਦਾ ਪਤਾ ਹੋਵੇ।
ਜੀ, ਬੜੇ ਚਿਰ ਦੇ ਕਰਦੇ ਨਸ਼ੇ ਦਾ ਕੰਮ ਉਹ।